Welcome to GN Virtual Classes. ਮੈਂ Assistant Professor Satinder from GN College of Education, Dakala Road, Patiala ਤੋਂ। ਅਸੀਂ ਤੁਹਾਡੇ ਨਾਲ ਅੱਜ ਪੀਟੈਟ ਦਾ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 4 ਅਗਸਤ ਨੂੰ ਐਂਟਰੈਂਸ ਟੈਸਟ ਦਾ ਪੇਪਰ ਹੈ, Punjab B.Ed entrance test ਦਾ। ਜੁਆਇੰਟ ਬੀਐਡ ਐਂਟਰੈਂਸ ਹੈ। Punjab university Chandigarh ਇਸ ਵਾਰ ਐਂਟਰੈਂਸ ਦਾ ਕੰਡਕਟ ਕਰ ਰਹੀ ਹੈ ਇਹ ਪੇਪਰ ਤੇ 4 ਅਗਸਤ ਨੂੰ ਪੇਪਰ ਦਾ ਟਾਈਮ ਹੈ, 2.5 ਘੰਟੇ ਦਾ ਪੇਪਰ ਹੈ ਤੇ 150 ਨੰਬਰ ਦੇ ਕੁਐਸਚਨਸ ਇਹਦੇ ਵਿੱਚ ਆਉਣਗੇ, 1 ਨੰਬਰ ਫॉर ਈਚ ਕੁਐਸਚਨ। ਤਾਂ ਉਹਦੇ ਲਈ ਮੀਡੀਅਮ ਤਿੰਨੋਂ ਨੇ, ਇੰਗਲਿਸ਼, ਪੰਜਾਬੀ ਤੇ ਹਿੰਦੀ। ਤਾਂ ਇੱਥੇ ਤੁਸੀਂ ਕਿਸੇ ਵੀ ਬੀਐਡ ਕਾਲਜ ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਚਾਹੇ ਉਹ ਸਰਕਾਰੀ ਕਾਲਜ ਹੈ ਜਾਂ ਪ੍ਰਾਈਵੇਟ, ਤਾਂ ਉਹਦੇ ਲਈ ਤੁਹਾਡਾ ਇਹ ਐਂਟਰੈਂਸ ਦੇਣਾ ਕੰਪਲਸਰੀ ਹੈ ਤੇ ਇਹਦੇ ਵਿੱਚ ਤੁਹਾਨੂੰ ਨੀਅਰ ਅਬਾਊਟ 35 ਸੇ ਮਾਰਕਸ ਲੈਣੇ, ਯਾਨੀ ਕਿ 30 ਪਲੱਸ ਮਾਰਕਸ ਤੁਹਾਡੇ ਆਉਣੇ ਚਾਹੀਦੇ ਆ। ਜੇ ਤੁਸੀਂ ਕਿਸੇ ਵੀ ਕਾਲਜ ਦੇ ਵਿੱਚ ਐਂਟਰੈਂਸ ਟੈਸਟ ਤੋਂ ਬਾਅਦ ਹੀ ਤੁਹਾਡੀ ਹੋ ਸਕਦੀ ਹੈ ਐਡਮਿਸ਼ਨ। ਐਡਮਿਸ਼ਨ ਦੇ ਲਈ ਐਂਟਰੈਂਸ ਟੈਸਟ ਕਲੀਅਰ ਹੋਣਾ ਜ਼ਰੂਰੀ ਹੈ। ਤਾਂ ਉਸੇ ਹੀ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਤੁਹਾਡੇ ਨਾਲ ਅੱਜ ਟੀਚਿੰਗ ਪੋਟੈਂਸ਼ੀਅਲ ਨਾਲ ਰਿਲੇਟਡ MCQs ਲੈ ਕੇ ਆਏ ਹਾਂ। ਅਸੀਂ ਤੁਹਾਨੂੰ ਸਿਲੇਬਸ ਬਾਰੇ ਮੈਂ ਦੱਸਿਆ ਸੀਗਾ ਕਿ ਟੀਚਿੰਗ ਪੋਟੈਂਸ਼ੀਅਲ ਦਾ ਸਿਲੇਬਸ ਕੀ ਕਹਿੰਦਾ, ਉਹਦੇ ਵਿੱਚ ਕਿੱਦਾਂ ਦੀਆਂ ਗੱਲਾਂ ਨੇ ਕਿ ਤੁਹਾਨੂੰ ਤੁਹਾਡੀ ਐਜੂਕੇਸ਼ਨ ਦੇ ਮੀਨਿੰਗਸ, ਕਨਸਟੀਟਿਊਸ਼ਨ ਆਫ ਇੰਡੀਆ ਦੇ ਵਿੱਚ ਸਿੱਖਿਆ ਦੇ ਬਾਰੇ ਕੀ ਕੁਝ ਕਿਹਾ ਗਿਆ ਹੈ, ਕਿਹੜੇ-ਕਿਹੜੇ ਆਰਟੀਕਲਸ ਮੈਂਸ਼ਨ ਨੇ, ਉਹਨਾਂ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਹੈ। ਸਕੂਲ ਐਨਵਾਇਰਮੈਂਟ ਦੇ ਅਕੋਰਡਿੰਗਲੀ ਟੀਚਰ ਦਾ ਰੋਲ ਕੈਸਾ ਹੋਣਾ ਚਾਹੀਦਾ ਹੈ ਤੇ ਐਜ਼ ਵੈਲ ਐਜ਼ ਬੱਚੇ ਦਾ, ਲਰਨਰ ਦਾ ਰੋਲ ਕਿੱਦਾਂ ਦਾ ਹੋਣਾ ਚਾਹੀਦਾ ਹੈ। ਇਹਨਾਂ ਦੋਨਾਂ ਪਰਸਪੈਕਟਿਵ ਨਾਲ ਰਿਲੇਟਡ ਕੁਐਸਚਨ ਆਉਣਗੇ ਤੇ ਨੈਕਸਟ ਮੋਡਿਊਲ ਦੇ ਵਿੱਚ ਆਉਣਗੇ ਵੈਲਿਊਜ਼ ਨਾਲ ਰਿਲੇਟਡ, ਕਿ ਅਸੀਂ ਵੀ ਚਾਹੁੰਦੇ ਹਾਂ ਕਿ ਸਿੱਖਿਆ ਦੇ ਥਰੂ, ਐਜੂਕੇਸ਼ਨ ਦੇ ਥਰੂ ਬੱਚੇ ਦੇ ਵਿੱਚ ਮੋਰਲ ਵੈਲਿਊਜ਼ ਇਨਕਲਕੇਟ ਹੋਣ, ਤਾਂ ਮੋਰਲ ਵੈਲਿਊਜ਼ ਨੂੰ ਇਨਕਲਕੇਟ ਕਰਨ ਦੇ ਨਾਲ ਰਿਲੇਟਡ ਕਿੱਦਾਂ ਦੀਆਂ ਵੈਲਿਊਜ਼ ਇਨਕਲਕੇਟ ਕਰਨੀਆਂ ਚਾਹੀਦੀਆਂ ਨੇ ਬੱਚੇ ਦੇ ਵਿੱਚ ਆਉਣ ਸਕੂਲ ਐਜੂਕੇਸ਼ਨ ਦੇ ਮਾਧਿਅਮ ਦੇ ਰਾਹੀਂ। ਮੈਂ ਰਿਪੀਟਡਲੀ ਕਹਿੰਦੀ ਹਾਂ ਆਪਣੀ ਹਰੇਕ ਵੀਡੀਓ ਦੇ ਵਿੱਚ ਕਿ ਤੁਸੀਂ ਖਾਸ ਧਿਆਨ ਰੱਖਣਾ ਜਦੋਂ ਵੀ ਤੁਸੀਂ MCQs ਦੇ ਲਈ ਉੱਥੇ ਆਬਜੈਕਟਿਵ ਟਾਈਪ ਕੁਐਸਚਨ ਆਣੇ ਆ, ਆਬਜੈਕਟਿਵ ਟਾਈਪ ਕੁਐਸਚਨਸ ਅਟੈਂਪਟ ਕਰਨੇ ਆ, ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਕਿ ਤੁਸੀਂ 6ਵੀਂ ਕਲਾਸ ਤੋਂ ਲੈ ਕੇ ਪਲੱਸ 2 ਕਲਾਸ ਦੇ ਬੱਚੇ ਨੂੰ ਆਪਣੀ ਮਾਈਂਡ ਦੇ ਵਿੱਚ ਰੱਖਣਾ ਹੈ, ਉਹਦੇ ਅਕੋਰਡਿੰਗਲੀ ਤੁਸੀਂ ਇਹਨਾਂ ਕੁਐਸਚਨਸ ਦੇ ਜਵਾਬ ਦੇਣੇ ਆ। ਤੇ ਜਿਹੜਾ ਬੀਐਡ ਦਾ ਐਂਟਰੈਂਸ ਹੈ, ਉਹ ਇਸੀ ਬੇਸ ਦੇ ਉੱਤੇ ਹੈ ਕਿ 6ਵੀਂ ਤੋਂ 12ਵੀਂ ਕਲਾਸ ਦੇ ਬੱਚੇ ਨੂੰ ਆਪਣੇ ਧਿਆਨ ਦੇ ਵਿੱਚ ਰੱਖਣਾ ਹੈ, ਉਸ ਬੱਚੇ ਦੇ ਲਈ ਕਿੱਦਾਂ ਦੀ ਸਕੂਲ ਐਜੂਕੇਸ਼ਨ ਦੇਣੀ ਚਾਹੀਦੀ ਹੈ, ਸਰਕਾਰ ਨੂੰ ਕਿੱਦਾਂ ਦੇ ਕਦਮ ਚੱਕਣੇ ਚਾਹੀਦੇ ਨੇ, ਇਹਦੇ ਨਾਲ ਰਿਲੇਟਡ ਕੁਐਸਚਨ ਤੁਹਾਨੂੰ ਆਉਣਗੇ ਜੀ। ਹੁਣ ਆਪਾਂ MCQs ਦੇ ਉੱਤੇ ਆਉਂਦੇ ਹਾਂ, ਮਲਟੀਪਲ ਚੋਇਸ ਕੁਐਸਚਨਸ। ਤੁਹਾਨੂੰ ਪੇਪਰ ਦੇ ਵਿੱਚ ਚਾਰ ਹਰੇਕ ਕੁਐਸਚਨ ਦੇ ਲਈ, ਫੋਰ ਐਗਜ਼ਾਮਪਲ, ਅਜੇ ਮੈਂ ਪਹਿਲੀ ਐਗਜ਼ਾਮਪਲ ਦੱਸ ਰਹੀ ਹਾਂ ਕਿ ਜਿਵੇਂ ਤੁਹਾਨੂੰ ਕੁਐਸਚਨ ਦਿੱਤਾ ਹੋਏਗਾ, ਨਾਲ ਉਸਦੇ ਫੋਰ ਆਪਸ਼ਨਸ ਦਿੱਤੇ ਗਏ ਜਾਣ, A, B, C, D। Question ਨੂੰ ਪੜ੍ਹ ਕੇ ਤੁਸੀਂ ਦੇਖਣਾ ਹੈ ਕਿ ਕਿਹੜਾ ਸੰਭਾਵਿਕ ਆਨਸਰ ਤੁਹਾਨੂੰ ਸਹੀ ਲੱਗਦਾ ਹੈ। ਬਹੁਤ ਸਾਰੇ ਕੁਐਸਚਨ ਜਿਵੇਂ ਜੋ ਕਨਸਟੀਟਿਊਸ਼ਨ ਰਾਈਟਸ ਨੇ, ਜੋ ਰੂਲਸ ਦਿੱਤੇ ਹੋਏ ਨੇ, ਜੋ ਆਰਟੀਕਲਸ ਮੈਂਸ਼ਨ ਨੇ, ਉਹ ਉਵੇਂ ਦੇ ਹੀ ਉਦਾਂ ਹੀ ਰਹਿਣਗੇ ਬੱਚੇ, ਉਹਨਾਂ ਦੇ ਵਿੱਚ ਕੋਈ ਚੇਂਜ ਨਹੀਂ ਕਰ ਸਕਦਾ। ਉਹ ਜਿਹਨੇ ਕਿਹਾ, ਜਿਹਨੇ ਇੰਟਰੋਡਿਊਸ ਕੀਤਾ, ਕਿਹੜੇ ਈਅਰ 'ਚ ਇੰਟਰੋਡਿਊਸ ਕੀਤਾ, ਉਹੀ ਹੈ, ਚੇਂਜ ਨਹੀਂ ਹੋ ਸਕਦਾ। ਪਰ ਜਿਹੜੇ ਟੀਚਿੰਗ ਐਪਟੀਟਿਊਡ ਜਾਂ ਲਰਨਰਸ ਦੇ ਅਕੋਰਡਿੰਗਲੀ ਕੁਐਸਚਨ ਆਉਣਗੇ, ਸਕੂਲ ਐਨਵਾਇਰਮੈਂਟ ਦੇ ਅਕੋਰਡਿੰਗਲੀ ਕੁਐਸਚਨ ਆਉਣਗੇ, ਉਹ ਕੁਐਸਚਨ ਦੇ ਤੁਹਾਨੂੰ ਸੰਭਾਵਿਕ ਉੱਤਰ ਦੇਣਗੇ ਤੁਹਾਡੇ ਅਨੁਭਵ ਤੇ ਤੁਹਾਡੀ ਉਹ ਮਨ ਦੇ ਵਿੱਚ ਬਣਾਈ ਹੋਈ ਉਸ ਬੱਚੇ ਦੀ ਪ੍ਰਤਿਭਾ ਕਿ ਕਿੱਦਾਂ ਦਾ ਐਨਵਾਇਰਮੈਂਟ ਹੋਣਾ ਚਾਹੀਦਾ, ਉਹਦੇ ਅਕੋਰਡਿੰਗਲੀ ਹੋਣਗੇ, ਜੋ ਤੁਹਾਨੂੰ ਸਹੀ ਲੱਗਦਾ ਹੋਏ। ਜਿਵੇਂ ਅੱਜ ਕੱਲ੍ਹ ਦੀ, ਵੈਸੇ ਮੈਂ ਤੁਹਾਨੂੰ ਮੋਟਾ ਜਿਹਾ ਗੋ ਥਰੂ ਕਰ ਦਿੰਦੀ ਹਾਂ MCQs ਤੋਂ ਪਹਿਲਾਂ ਕਿ ਕਿੱਦਾਂ ਦੀ ਸਿੱਖਿਆ ਚੱਲ ਰਹੀ ਹੈ ਸਾਡੀ ਅੱਜ ਕੱਲ੍ਹ ਦੇ ਵਿੱਚ। ਕੰਸਟਰਕਟਿਵ ਦਾ ਮੋਡ, ਅਸੀਂ ਕੰਸਟਰਕਟਿਵ ਐਜੂਕੇਸ਼ਨ ਦੇ ਮੋਡ ਨੂੰ ਕਰ ਰਹੇ ਹਾਂ ਕਿ ਹੁਣ ਬੱਚੇ ਨੂੰ ਰੋਟ ਮੈਮੋਰਾਈਜੇਸ਼ਨ ਨਹੀਂ ਕਰਵਾਈ ਜਾਏਗੀ, ਉਹ ਆਪਣੇ ਅਕੋਰਡਿੰਗਲੀ ਆਪਣੀ ਸਿੱਖਿਆ ਨੂੰ ਖੁਦ ਕੰਸਟਰਕਟ ਕਰੇਗਾ, ਆਪਣੀ ਨੌਲੇਜ ਨੂੰ। ਕਿ ਉਹ ਕਿਵੇਂ ਕਰੇਗਾ? ਐਕਸਪੀਰੀਐਂਸਸ ਦੇ ਥਰੂ। ਐਕਸਪੀਰੀਅੰਸ ਕਿੱਥੋਂ ਆਉਣਗੇ? ਜਦੋਂ ਤੁਸੀਂ ਕਿਸੇ ਚੀਜ਼ ਦਾ ਕੰਮ ਕਰਕੇ ਦੇਖੋਗੇ, ਅਨੁਭਵ ਲੈ ਕੇ ਦੇਖੋਗੇ, ਪ੍ਰੈਕਟੀਕਲ ਕਰਕੇ ਦੇਖੋਗੇ, ਤਾਂ ਤੁਹਾਡੇ ਕੋਲ ਐਕਸਪੀਰੀਅੰਸ ਆਉਣਗੇ। ਉਹ ਐਕਸਪੀਰੀਅੰਸ ਦੇ ਥਰੂ ਤੁਸੀਂ ਆਪਣੀ ਨੌਲੇਜ ਖੁਦ ਕ੍ਰੀਏਟ ਕਰੋਗੇ। ਟੀਚਰ ਦਾ ਰੋਲ ਹੁਣ ਇੱਕ ਫੈਸਿਲਿਟੇਟਰ ਦਾ ਹੈ, ਨਾ ਕਿ ਇੱਕ ਇੰਸਟ੍ਰਕਟਰ ਦਾ। ਟੀਚਰ ਸਿਰਫ ਤੁਹਾਨੂੰ ਐਜ਼ ਅ ਫੈਸਿਲਿਟੇਟਰ ਤੁਹਾਨੂੰ ਸਿਰਫ ਉਹਨਾਂ ਚੀਜ਼ਾਂ ਦੇ ਲਈ ਗਾਈਡ ਕਰੇਗਾ। ਫੋਰ ਐਗਜ਼ਾਮਪਲ, ਤੁਹਾਨੂੰ ਕੋਈ ਅਸਾਈਨਮੈਂਟ ਦੇ ਕੇ, ਕੋਈ ਪ੍ਰੈਕਟੀਕਲ ਵਰਕ ਦੇ ਕੇ, ਥੀਮ ਦੇ ਕੇ, ਉਹਦੇ ਅਕੋਰਡਿੰਗਲੀ ਕਹੇਗਾ ਕਿ ਤੁਸੀਂ ਇਹਦੇ ਰਿਗਾਰਡਿੰਗਲੀ ਨੌਲੇਜ ਸਰਚ ਕਰੋ। ਨੌਲੇਜ ਸਰਚ ਕਰਨ ਲਈ ਉਹ ਤੁਹਾਨੂੰ ਵੇ ਦੇ ਸਕਦਾ ਕਿ ਲਾਇਬ੍ਰੇਰੀ ਦੇ ਵਿੱਚ ਜਾਓ, ਲਾਇਬ੍ਰੇਰੀ ਦੇ ਵਿੱਚ ਜਾ ਕੇ ਇਦਾਂ ਦੇ ਸੈਕਸ਼ਨ ਦੇ ਵਿੱਚ ਜਾਓ, ਤੁਹਾਨੂੰ ਇਸ ਟੌਪਿਕ ਨਾਲ ਰਿਲੇਟਡ ਮਟੀਰੀਅਲ ਮਿਲ ਜਾਏਗਾ, ਇਹ ਵਾਲੇ ਨਿਊਜ਼ਪੇਪਰਸ ਪੜ੍ਹੋ। ਹੋਰ ਕੀ ਦੱਸ ਸਕਦੇ ਹੋ ਕਿ ਤੁਸੀਂ ਕਿਹੜੀਆਂ-ਕਿਹੜੀਆਂ ਵੈਬਸਾਈਟਸ ਦੇ ਉੱਤੇ ਜਾ ਕੇ ਇਸ ਟੌਪਿਕ ਦੇ ਰਿਲੇਟਡ ਵੀ ਸਰਚ ਕਰੋ। ਤਾਂ ਉਹ ਰਾਹ ਦੇ ਸਕਦਾ ਹੈ ਕਿਹੜਾ ਰਾਹ ਤੁਹਾਨੂੰ ਸਹੀ ਲੱਗਦਾ, ਤੇ ਉੱਥੇ ਬਹੁਤ ਸਾਰੇ ਪਏ ਮਟੀਰੀਅਲ ਦੇ ਵਿੱਚ ਤੁਸੀਂ ਕੀ ਚੂਜ਼ ਕਰਦੇ ਹੋ, ਕੀ ਲੈ ਕੇ ਆਉਂਦੇ ਹੋ, ਉਹ ਕੀ ਹੈ? ਆਪਣੀ ਨੌਲੇਜ ਆਪ ਕੰਸਟਰਕਟ ਕਰਨੀ। ਤੇ ਦੂਜਾ, ਹਰੇਕ ਚੀਜ਼ ਦੀ ਇੱਕ ਇਵੈਲੂਏਸ਼ਨ ਹੋਣੀ ਬਹੁਤ ਜ਼ਰੂਰੀ ਹੈ, ਅਸੈਸਮੈਂਟ ਕਰਨੀ। ਤਾਂ ਅਸੈਸਮੈਂਟ ਦੇ ਲਈ ਅੱਜਕੱਲ ਚੱਲ ਰਿਹਾ CCE ਦੀ ਆਪਸ਼ਨ, ਠੀਕ ਹੈ ਜੀ, ਕੰਟੀਨਿਊਸ ਤੇ ਕੰਪਰੀਹੈਂਸਿਵ ਇਵੈਲੂਏਸ਼ਨ, ਕਿ ਅਸੀਂ ਬੱਚੇ ਦੀ ਟਾਈਮ ਟੂ ਟਾਈਮ ਚੈੱਕਲਿਸਟ ਕਰਦੇ ਰਹਿਣਾ। ਤਾਂ ਇਦਾਂ ਨਵੀਆਂ ਚੀਜ਼ਾਂ ਦਾ, ਨਵੀਂ ਐਜੂਕੇਸ਼ਨ ਪਾਲਿਸੀ ਆਈ ਹੈ ਜੀ 2020, ਨੈਸ਼ਨਲ ਕਰਿਕੂਲਮ ਫਰੇਮਵਰਕ ਯਾਨੀ ਕਿ NCF ਆਇਆ ਦੁਬਾਰਾ ਰਿਵਾਈਜ਼ ਹੋ ਕੇ 2005 ਤੋਂ ਬਾਅਦ, ਤਾਂ ਇਹਨਾਂ ਦੇ ਡਾਕੂਮੈਂਟਸ ਨੂੰ ਤੁਸੀਂ ਜ਼ਰੂਰ ਪੜ੍ਹਨਾ ਹੈ। ਨਿਊ ਐਜੂਕੇਸ਼ਨ ਪਾਲਿਸੀ ਲੇਟੈਸਟ ਥੀਮ ਹੈ, ਤਾਂ ਇਹਦੇ ਨਾਲ ਰਿਲੇਟਡ ਵੀ ਬਹੁਤ ਸਾਰੇ ਕੁਐਸਚਨ ਆਣਗੇ। ਇਹ ਪਾਲਿਸੀ ਕਿੱਦਾਂ ਦੀ ਸਿੱਖਿਆ ਇੰਪਾਰਟ ਕਰਨੀ ਚਾਹੀਦੀ ਹੈ, ਕਿੱਦਾਂ ਦੇ ਰੋਲ, ਕਿਹੋ ਜਿਹੇ ਅਸੈਸਮੈਂਟ ਦੇ ਸਾਨੂੰ ਚੈੱਕਲਿਸਟ ਰੱਖਣੀਆਂ ਚਾਹੀਦੀਆਂ ਨੇ, ਤੇ ਇਹਨਾਂ ਚੀਜ਼ਾਂ ਬਾਰੇ ਗੱਲਬਾਤ ਕਰਦੀ ਹੈ। ਤਾਂ ਤੁਸੀਂ ਇਹਨਾਂ ਪਾਲਿਸੀਜ਼ ਨੂੰ ਜ਼ਰੂਰ ਪੜ੍ਹਨਾ, ਡਾਕੂਮੈਂਟਸ ਨੂੰ। ਇਹਨਾਂ ਦੇ ਰਿਲੇਟਡ ਤੁਹਾਨੂੰ ਬਹੁਤ ਸਾਰੇ ਕੁਐਸਚਨਸ ਪੇਪਰ ਦੇ ਵਿੱਚ ਆਉਣ ਦੀ ਸੰਭਾਵਨਾ ਹੈ। ਹੁਣ ਜੀ ਆਪਣੇ ਆਪਾਂ MCQs ਕਰਦੇ ਹਾਂ, ਤਾਂ ਮੇਰਾ ਪਹਿਲਾ MCQs, ਆਪਣਾ ਪਹਿਲਾ ਕੁਐਸਚਨ ਕੀ ਹੈ? Education as per the Constitution of India finds the entry in, ਕਿ ਜਿਹੜੀ ਸਿੱਖਿਆ ਦੇ ਬਾਰੇ ਗੱਲ ਕੀਤੀ ਗਈ ਹੈ ਕਨਸਟੀਟਿਊਸ਼ਨ ਇੰਡੀਆ ਦੇ ਵਿੱਚ, ਉਹ ਕਿਹੜੇ ਰਾਈਟ ਦੇ, ਕਿਹੜੀ ਚੀਜ਼ ਦੇ ਅੰਦਰ ਕੀਤੀ ਗਈ ਹੈ? ਕੰਕਰੈਂਟ ਲਿਸਟ ਦੇ ਅੰਦਰ। ਚਾਰ ਆਪਸ਼ਨ ਸੀਗੀਆਂ, concurrent list, state list, centre list ਜਾਂ ਫਿਰ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ, none of this। None of this ਵੀ ਆ ਜਾਂਦਾ, ਬਹੁਤ ਸਾਰੇ ਕੁਐਸਚਨ ਦੇ ਵਿੱਚ ਇਹ ਵੀ ਆ ਸਕਦਾ ਹੈ, ਆਲ ਆਫ this. ਇਦਾਂ ਦੀ ਆਪਸ਼ਨਸ ਤੁਹਾਨੂੰ ਆ ਸਕਦੀਆਂ ਨੇ। ਤਾਂ ਇੱਥੇ ਸਾਡਾ ਪਹਿਲਾ ਕੁਐਸਚਨ ਦਾ ਜਵਾਬ ਕੀ ਹੈ? ਕਹਿੰਦੇ ਐਜੂਕੇਸ਼ਨ ਕਨਸਟੀਟਿਊਸ਼ਨ ਆਫ ਇੰਡੀਆ ਦੇ ਕਿਹੜੇ ਰਾਈਟ ਦੇ ਵਿੱਚ ਐਂਟਰੀ ਲੈਂਦੀ ਹੈ, ਕਿਹੜੇ ਆਰਟੀਕਲਸ ਦਾ, ਕਿਹੜੇ ਹੈਡਿੰਗ ਦੇ ਅੰਡਰ ਅਸੀਂ ਐਜੂਕੇਸ਼ਨ ਦੇ ਬਾਰੇ ਪੜ੍ਹਦੇ ਹਾਂ ਕਿ ਸਿੱਖਿਆ ਕਿੱਦਾਂ ਦੀ ਹੋਣੀ ਚਾਹੀਦੀ ਹੈ, ਤਾਂ ਉਹ ਕੀ ਹੈ? ਕੰਕਰੈਂਟ ਲਿਸਟ ਦੇ ਅੰਡਰ। ਸੈਕੰਡ ਕੁਐਸਚਨ ਕੀ ਹੈ ਜੀ? Who said a lamp can never light another lamp unless it continues to burn into flame? ਤੇ ਇਹਦੇ ਵਿੱਚ ਕੀ ਹੈ ਕਿ ਕਹਿੰਦੇ ਕੋਈ ਵੀ ਦੀਵਾ ਦੂਜੇ ਦੀਵੇ ਨੂੰ ਰੋਸ਼ਨੀ ਉਦੋਂ ਤੱਕ ਨਹੀਂ ਦੇ ਸਕਦਾ ਜਦ ਤੱਕ ਉਹ ਆਪ ਨਹੀਂ ਜਲਦਾ। ਤਾਂ ਇਹ ਸਟੇਟਮੈਂਟ ਕਿਹਨੇ ਦਿੱਤੀ ਹੈ ਜੀ? ਰਵਿੰਦਰਨਾਥ ਟੈਗੋਰ ਨੇ। ਮੈਂ ਆਪਣੇ ਨੈਕਸਟ ਕੁਐਸਚਨਸ ਦੇ ਵਿੱਚ ਸਿਰਫ ਆਨਸਰਸ ਵਾਲੇ ਆਪਸ਼ਨਸ ਲਿਖੇ ਨੇ। ਤੁਹਾਨੂੰ ਕੋਈ ਫੋਰ ਆਪਸ਼ਨਸ ਦਿੱਤੀਆਂ ਹੋਣਗੀਆਂ, ਉਹਦੇ ਵਿੱਚੋਂ ਤੁਸੀਂ ਕੋਈ ਤਿੰਨ ਇੱਕ ਆਪਸ਼ਨ ਚੂਜ਼ ਕਰਨੀ ਹੈ। ਤਾਂ ਇਸ ਕੁਐਸਚਨ ਦਾ ਸਹੀ ਆਨਸਰ ਕਿਹਨੇ ਕਿਹਾ ਹੈ? ਇਹ ਕਮੈਂਟ ਕਿਹਨੇ ਦਿੱਤਾ ਹੈ? ਰਵਿੰਦਰਨਾਥ ਟੈਗੋਰ ਜੀ ਨੇ। ਹੁਣ ਤੁਸੀਂ ਆਪ ਸੋਚ ਕੇ ਚੱਲੋ ਕਿ ਟੀਚਰ ਜੇ ਖੁਦ ਨੌਲੇਜ ਨਹੀਂ ਲਏਗਾ ਤਾਂ ਉਹ ਬੱਚੇ ਨੂੰ ਨਵੀਂ ਨੌਲੇਜ ਕਿੱਥੋਂ ਦੇ ਦੇਗਾ? ਤਾਂ ਟਾਈਮ ਟੂ ਟਾਈਮ ਤੁਸੀਂ ਸੁਣਿਆ ਹੋਣਾ ਕਿ ਬਹੁਤ ਸਾਰੇ ਟੀਚਰਸ ਦੇ ਜਿਹੜੇ ਇਨਗੋਇੰਗ ਆਪਣੀ ਜੌਬ ਦੇ ਵਿੱਚ ਨੇ, ਪ੍ਰੋਫੈਸ਼ਨ ਦੇ ਵਿੱਚ ਨੇ, ਉਹਨਾਂ ਦੇ ਵੀ ਸੈਸ਼ਨਸ, ਵਰਕਸ਼ਾਪਸ, ਇੰਟਰਨਸ਼ਿਪਸ ਲੱਗਦੀਆਂ ਨੇ ਤਾਂ ਕਿ ਉਹ ਅਕੋਰਡਿੰਗ ਟੂ ਅਪਗ੍ਰੇਡ ਹੁੰਦੇ ਰਹਿਣ। ਫੋਰ ਐਗਜ਼ਾਮਪਲ, ਮੈਂ ਕਿਹੜੀ ਈਅਰ ਦੇ ਵਿੱਚ ਆਪਣੀ ਸਕੂਲਿੰਗ ਪਾਸ ਆਊਟ ਕਰ ਲਈ ਹੋਣੀ, ਤਾਂ ਉਦੋਂ ਤੋਂ ਹੁਣ ਜਦੋਂ ਮੈਂ ਟੀਚਰ ਅਪਾਇੰਟ ਹੋਈ ਹਾਂ ਤਾਂ ਉਹਦੇ ਨਾਲ ਬਹੁਤ ਸਾਰਾ ਗੈਪ ਹੈ। ਤਾਂ ਹੁਣ ਦੇ ਬੱਚੇ ਦੀਆਂ ਐਜੂਕੇਸ਼ਨਲ ਨੀਡਸ ਡਿਫਰੈਂਟ ਨੇ, ਤਾਂ ਉਹਨਾਂ ਨੀਡਸ ਨੂੰ ਹਿੱਟ ਕਰਨ ਦੇ ਲਈ ਮੈਨੂੰ ਵੀ ਇੰਟਰਨਸ਼ਿਪ ਚੀਜ਼ ਦੀ ਲੋੜ ਹੈ। ਤਾਂ ਉੱਥੇ ਕੀ ਹੈ ਕਿ ਬੱਚੇ ਨੂੰ ਸਿੱਖਿਆ ਦੇਣ ਤੋਂ ਪਹਿਲਾਂ ਟੀਚਰ ਨੂੰ ਆਪਣੇ ਆਪ ਨੂੰ ਵੀ ਸਿੱਖਿਅਤ ਨਾਲੋਂ ਨਾਲ ਅਪਗ੍ਰੇਡ ਕਰਨਾ ਜ਼ਰੂਰੀ ਹੈ। ਤਾਂ ਇਹ ਕਮੈਂਟ ਕਿਹਨਾਂ ਨੇ ਦਿੱਤਾ ਹੈ ਜੀ? ਰਵਿੰਦਰਨਾਥ ਟੈਗੋਰ ਜੀ ਨੇ। ਅੱਗੇ ਮੇਰਾ ਨੈਕਸਟ ਕੁਐਸਚਨ MCQs ਹੈ ਜੀ ਆਪਣਾ, ਇੰਡੀਅਨ ਐਜੂਕੇਸ਼ਨ ਕਮਿਸ਼ਨ 1966 ਸਟ੍ਰੈਸ, ਕਿ ਜਿਹੜਾ 1966 ਦੇ ਵਿੱਚ ਇੰਡੀਅਨ ਐਜੂਕੇਸ਼ਨ ਕਮਿਸ਼ਨ ਆਇਆ ਸੀਗਾ, ਉਹਨੇ ਕਾਦੇ ਉੱਤੇ, ਕਿੱਦਾਂ ਦੀ ਸਿੱਖਿਆ ਦੇ ਉੱਤੇ ਜ਼ੋਰ ਦਿੱਤਾ ਹੈ? ਉਹਨੇ ਕਾਦੇ ਉੱਤੇ ਦਿੱਤਾ ਹੈ? Value orientation. ਹੁਣ ਸਾਡੀ ਸਿੱਖਿਆ ਕੀ ਹੈ? ਸਾਡੀ ਸਿੱਖਿਆ ਕਿੱਦਾਂ ਦੀ ਹੋਣੀ ਚਾਹੀਦੀ ਹੈ? ਜਿਹੜੀ ਸੋਸਾਇਟੀ ਨਾਲ ਰਿਲੇਟ ਕਰਦੀ ਹੋਵੇ। ਜਿੱਦਾਂ ਦੀਆਂ ਸੋਸ਼ਲ ਨੀਡਸ ਆਉਣਗੀਆਂ, ਐਮਰਜਿੰਗ ਇਸ਼ੂ, ਉਦਾਂ ਦੀ ਅਸੀਂ ਸਿੱਖਿਆ ਦੇ ਵਿੱਚ ਉਹਨੂੰ ਇੰਪਲੀਮੈਂਟ ਕਰ ਦਾਂਗੇ ਚੀਜ਼ਾਂ ਨੂੰ। ਫੋਰ ਐਗਜ਼ਾਮਪਲ ਕਿ ਆਈਲਟਸ ਦਾ ਬਹੁਤ ਜ਼ਿਆਦਾ ਰੁਝਾਨ ਚੱਲਿਆ ਸੀ। ਆਈਲਟਸ ਦੇ ਰੁਝਾਨ ਦੇ ਵਿੱਚ ਫੋਰਨ ਦੇ ਵਿੱਚ ਇੱਕ ਡਿਮਾਂਡ ਕੀਤੀ ਜਾਂਦੀ ਸੀ ਕਿ ਫ੍ਰੈਂਚ ਲੈਂਗੁਏਜ। ਅਸੀਂ ਦੇਖਿਆ ਕਿ ਜਿਹੜੇ ਬੱਚੇ ਬਾਹਰ ਜਾਂਦੇ ਨੇ, ਉਹਨਾਂ ਨੂੰ ਇੱਕ ਲੈਂਗੁਏਜ ਇਸ਼ੂ ਹੁੰਦੀ ਕਿ ਉਧਰ ਦੀ ਫ੍ਰੈਂਚ ਲੈਂਗੁਏਜ ਹੈ, ਅਗਰ ਉਹਨਾਂ ਬੱਚਿਆਂ ਨੇ ਫਰੰਟ ਡੈਸਕ ਆਫੀਸ਼ੀਅਲ ਜੌਬਸ ਕਰਨੀਆਂ ਤੇ ਉਹਨਾਂ ਨੂੰ ਫ੍ਰੈਂਚ ਲੈਂਗੁਏਜ ਦੀ ਨੌਲੇਜ ਹੋਣੀ ਜ਼ਰੂਰੀ ਹੈ। ਤਾਂ ਹੁਣ ਨਵੀਂ ਐਜੂਕੇਸ਼ਨ ਪਾਲਿਸੀ 2020 ਦੇ ਵਿੱਚ ਉਹਨਾਂ ਨੇ ਮੈਂਸ਼ਨ ਕਰ ਦਿੱਤਾ ਹੈ ਕਿ ਬੱਚਾ ਇੱਕ ਏਜ ਦੇ ਵਿੱਚ ਆ ਕੇ, ਇੱਕ ਕਲਾਸ ਦੇ ਟਾਈਮ ਦੇ ਪੀਰੀਅਡ ਦੇ ਵਿੱਚ ਆ ਕੇ ਕੋਈ 2 ਇਅਰਸ ਉਸ ਲੈਂਗੁਏਜ, ਕੋਈ ਫੋਰਨ ਲੈਂਗੁਏਜ ਨੂੰ ਅਡਾਪਟ ਕਰੇਗਾ। ਉਹ ਕੋਈ ਵੀ ਸਿੱਖ ਸਕਦਾ ਹੈ, ਪਰਸ਼ੀਅਨ, ਇਟਾਲੀਅਨ, ਫ੍ਰੈਂਚ ਜਾਂ ਕੋਈ ਹੋਰ ਇੱਕ ਫੋਰਨ ਲੈਂਗੁਏਜ ਬੱਚੇ ਨੂੰ ਅਡਾਪਟ ਕਰਨੀ ਪਏਗੀ, ਉਹ ਕੰਪਲਸਰੀ। ਤਾਂ ਇਹਨਾਂ ਚੀਜ਼ਾਂ ਨੂੰ ਹਿੱਟ ਕਰਨ ਲਈ ਕਿ ਅਸੀਂ ਦੇਖਿਆ ਸੋਸਾਇਟੀ ਦੇ ਵਿੱਚ ਕਿ ਇਸ ਚੀਜ਼ ਦੀ ਨੀਡ ਹੋ ਰਹੀ ਹੈ, ਤਾਂ ਉਸੇ ਤਰ੍ਹਾਂ ਅਸੀਂ ਆਪਣੀ ਐਜੂਕੇਸ਼ਨ ਨੂੰ ਮੋਡ ਚੇਂਜ ਕਰਤਾ ਜੋ ਉਹਦੇ ਵਿੱਚ ਉਸ ਪਾਰਟ ਨੂੰ ਮਰਜ ਕਰਤਾ। ਤਾਂ ਅਸੀਂ ਆਪਣੀਆਂ ਸੋਸ਼ਲ ਨੀਡਸ ਨੂੰ ਹਿੱਟ ਕਰਨਾ ਹੈ, ਕਿਉਂਕਿ ਆਪਾਂ ਕੀ ਆ? ਇੱਕ ਸੋਸ਼ਲ ਬੀਇੰਗ ਹੈ, ਹਿਊਮਨ ਬੀਇੰਗ। ਸੋਸਾਇਟੀ ਦੇ ਲਈ ਐਜੂਕੇਸ਼ਨ ਲੈ ਰਹੇ ਹਾਂ, ਸੋਸਾਇਟੀ 'ਚ ਹੀ ਫਿੱਟ ਹੋਣਾ ਹੈ। ਐਜੂਕੇਸ਼ਨ ਕੀ ਹੈ? ਸੋਸਾਇਟੀ ਦਾ ਇੱਕ ਪਾਰਟ ਹੈ। ਇੱਕ ਅੱਛੇ ਸੋਸ਼ਲ ਬੀਇੰਗ ਹੋਣ ਦੇ ਲਈ ਸਾਡੇ ਲਈ ਸਿੱਖਿਆ ਪ੍ਰਾਪਤ ਕਰਨੀ ਜ਼ਰੂਰੀ ਹੈ। ਤਾਂ ਇੱਥੇ ਕੀ ਹੈ ਕਿ ਇੰਡੀਅਨ ਐਜੂਕੇਸ਼ਨ ਕਮਿਸ਼ਨ ਨੇ ਲੱਗਿਆ ਕਿ ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਆਪਾਂ ਵੀ ਦੇਖ ਰਹੇ ਹਾਂ ਕਿ ਮੋਰਲ ਵੈਲਿਊਜ਼ ਦੀ ਕਿਤੇ ਨਾ ਕਿਤੇ ਕਮੀ ਰਹਿ ਰਹੀ ਹੈ। ਬੱਚੇ ਬਹੁਤ ਜ਼ਿਆਦਾ ਹਾਈਪਰ ਹੋ ਰਹੇ ਨੇ ਛੇਤੀ, ਹਨਾ, ਬਹੁਤ ਛੇਤੀ ਉਹ ਅਗਰੈਸਿਵ ਹੋ ਜਾਂਦੇ ਨੇ। ਤਾਂ ਇਹਨਾਂ ਚੀਜ਼ਾਂ ਨੂੰ ਹਿੱਟ ਕਰਨ ਲਈ ਅਸੀਂ ਕੀ ਸੋਚਿਆ ਕਿ ਵੱਡਿਆਂ ਦਾ ਸਤਿਕਾਰ ਆਦਰ ਨਹੀਂ ਕਰੇ, ਜੁਆਇੰਟ ਫੈਮਿਲੀ ਦਾ ਕਨਸੈਪਟ ਖਤਮ ਹੋ ਰਹੇ ਨੇ। ਤਾਂ ਉਹਦੇ ਲਈ ਕੀ ਹੈ ਕਿ ਅਸੀਂ ਵੈਲਿਊਜ਼ ਓਰੀਐਂਟੇਸ਼ਨ ਐਜੂਕੇਸ਼ਨ ਦੀ ਗੱਲ ਕਰ ਰਹੇ ਹਾਂ ਹੁਣ, ਕਿ ਅਸੀਂ 1966 ਨੇ ਸਟ੍ਰੈਸ ਦਿੱਤਾ ਸੀ, ਇੰਡੀਅਨ ਐਜੂਕੇਸ਼ਨ ਕਮਿਸ਼ਨ ਆਇਆ ਸੀ 1966 ਦੇ ਵਿੱਚ, ਜਿਹਨੇ ਕੀ ਕਿਹਾ ਕਿ ਸਾਨੂੰ ਸਿੱਖਿਆ ਦੇ ਵਿੱਚ ਵੈਲਿਊਜ਼ ਓਰੀਐਂਟੇਸ਼ਨ ਸਿੱਖਿਆ ਦੇਣੀ ਚਾਹੀਦੀ ਹੈ, ਜਿਹਦੇ ਵਿੱਚ ਬੱਚਾ ਕਦਰਾਂ ਕੀਮਤਾਂ ਵੀ ਸਿੱਖੇ। ਠੀਕ ਹੈ ਜੀ। ਨੈਕਸਟ ਕੁਐਸਚਨ ਕੀ ਹੈ ਜੀ? School level ETV programs are produced by, ਕਿ ਸਕੂਲ ਲੈਵਲ ਦੇ ਐਜੂਕੇਸ਼ਨਲ ਟੈਲੀਵਿਜ਼ਨ ਪ੍ਰੋਗਰਾਮਸ ਕਿਹਦੇ ਬਾਰੇ ਸਪਾਂਸਰ ਕੀਤੇ ਜਾਂਦੇ ਆ, ਕੌਣ ਉਹਨਾਂ ਨੂੰ ਆਰਗੇਨਾਈਜ਼ ਕਰਦਾ ਹੈ, ਕੌਣ ਉਹਨਾਂ ਨੂੰ ਪ੍ਰੋਡਿਊਸ ਕਰਦਾ ਹੈ? ਤਾਂ ਉਹ ਕੌਣ ਕਰਦਾ ਹੈ? CIET।
ਠੀਕ ਹੈ ਜੀ। ਅੱਗੇ ਨੈਕਸਟ ਕੁਐਸਚਨ ਹੈਗਾ ਜੀ, a teacher should follow. Teacher ਨੂੰ ਕਿਹੜਾ ਮੈਥਡ ਪੜ੍ਹਾਉਣ ਦੇ ਵੇਲੇ ਫੋਲੋ ਕਰਨਾ ਚਾਹੀਦਾ ਹੈ? ਤੁਹਾਨੂੰ ਦੱਸੋ, ਉਹ ਕਿਹੜਾ ਮੈਥਡ ਹੈ ਟੀਚਰ ਨੂੰ? ਬਹੁਤ ਸਾਰੇ ਆਪਣੇ ਕੋਲ ਮੈਥਡ ਅਵੇਲੇਬਲ ਨੇ, lecture method, discussion method, demonstration method, project method, ਹੋਰ ਵੀ ਕਾਫੀ ਸਾਰੇ ਨੇ। ਤਾਂ ਟੀਚਰ ਨੂੰ ਸਾਨੂੰ ਕਿਹੜੇ ਕਿ ਉਹੀ ਮੈਥਡ ਸਾਡੇ ਲਈ ਬੈਸਟ ਨੇ ਜਿਹੜੇ ਟੀਚਰ ਤੇ ਬੱਚੇ ਨੂੰ ਸਮਝ ਆਉਂਦੇ ਹੋਣ। ਉਹੀ ਲੈਵਲ ਰੱਖਣਾ ਚਾਹੀਦਾ ਕਿ ਬੱਚਾ, ਕਿਉਂਕਿ ਅਸੀਂ ਨੌਲੇਜ ਕਿਹਨੂੰ ਦੇ ਰਹੇ ਹਾਂ? ਬੱਚੇ ਨੂੰ। ਉਸ ਨੌਲੇਜ ਦਾ ਵੀ ਟੀਚਰ ਨੂੰ ਕੋਈ ਬੈਨੀਫਿਟ ਨਹੀਂ ਜਿਹੜੀ ਨੌਲੇਜ ਉਹ ਆਪਣੇ ਬੱਚੇ ਨੂੰ ਇੰਪਾਰਟ ਹੀ ਨਹੀਂ ਕਰ ਸਕਦਾ, ਸਟੂਡੈਂਟ ਨੂੰ, ਲਰਨਰ ਨੂੰ। ਤਾਂ ਇੱਥੇ ਕਿਹੜਾ ਲੈਕਚਰ ਟੀਚਰ ਦੇ ਲਈ ਸਭ ਤੋਂ ਬੈਸਟ ਹੈ? ਉਹ ਕਰੇ ਲੈਕਚਰ ਕਮ ਡੈਮੋਨਸਟ੍ਰੇਸ਼ਨ ਵਾਲਾ। ਠੀਕ ਹੈ ਜੀ, ਲੈਕਚਰ ਕਮ ਡੈਮੋਨਸਟ੍ਰੇਸ਼ਨ ਮੈਥਡ ਜਾਂ ਫਿਰ lecture cum discussion method best method ਨੇ ਦੋ। ਤਾਂ ਅਕੋਰਡਿੰਗਲੀ ਕੁਐਸਚਨ ਤੁਸੀਂ ਇਹਦਾ ਆਨਸਰ ਮੋਲਡ ਕਰ ਦੇਣਾ। ਇਹ ਨੇ ਜੀ ਤੁਹਾਡੇ 5 MCQs। ਇਸ ਤੋਂ ਅੱਗੇ ਆਪਾਂ ਹੋਰ ਕੰਟੀਨਿਊ ਚੱਲਦੇ ਹਾਂ। ਇਹਨਾਂ MCQs ਦੇ ਵਿੱਚ ਅਸੀਂ ਇੱਕ ਸੰਭਾਵਿਤ ਤੌਰ ਤੇ ਕੁਐਸਚਨਸ ਲੈ ਕੇ ਚੱਲ ਰਹੇ ਹਾਂ ਕਿ ਐਕਸਪੈਕਟਿਡ ਕੁਐਸਚਨ ਨੇ, ਐਗਜ਼ੈਕਟਲੀ ਇਹ ਵੀ ਕੁਐਸਚਨ ਆ ਵੀ ਸਕਦੇ ਨੇ ਤੇ ਨਹੀਂ ਵੀ, ਪਰ ਇਹ ਤੁਹਾਨੂੰ ਸੈਂਪਲ ਸਿਰਫ ਦਿੱਤਾ ਜਾ ਰਿਹਾ ਕਿ how you prepare your entrance test, ਕਿ ਤੁਸੀਂ ਆਪਣੇ ਐਂਟਰੈਂਸ ਟੈਸਟ ਦੇ ਐਗਜ਼ਾਮ ਦੇ ਲਈ ਕਿਵੇਂ ਪ੍ਰੈਪਰੇਸ਼ਨ ਕਰਨੀ ਹੈ। ਹੁਣ ਤੁਹਾਡੇ ਮਾਈਂਡ ਦੇ ਵਿੱਚ ਇਹ ਸੈਂਪਲ ਨੂੰ ਦੇਖ ਕੇ ਮਾਈਂਡ ਦੇ ਵਿੱਚ ਆ ਜਾਏਗਾ ਕਿ ਮੈਂ ਕੁਐਸਚਨਸ ਨੂੰ ਜਦੋਂ ਰੀਡ ਕਰਨੇ ਆ, ਟੌਪਿਕਸ ਮੈਂ ਕਿਵੇਂ ਕਰਨੇ ਆ, ਉਹਨਾਂ ਟੌਪਿਕਸ ਦੇ ਵਿੱਚੋਂ ਕੁਐਸਚਨਸ ਕਿਵੇਂ ਬਣ ਕੇ ਨਿਕਲਦੇ ਨੇ। ਤਾਂ ਉਹਦੇ ਲਈ ਇਹ ਇੱਕ ਸੈਂਪਲ ਕੁਐਸਚਨਸ ਦਿੱਤੀ ਗਈ ਸੀ 5 ਸੀਰੀਜ਼ ਕਿ ਬੱਚੇ ਵੱਧ ਤੋਂ ਵੱਧ ਜਦੋਂ ਤੁਸੀਂ, ਕਿਉਂਕਿ ਕਈ ਵਾਰ ਬੱਚਾ ਬਹੁਤ ਸਾਰਾ ਕੁਝ ਪੜ੍ਹ ਲੈਂਦਾ ਹੈ, ਪਰ ਉਹ ਪੜ੍ਹਿਆ ਹੋਇਆ ਬੈਨੀਫੀਸ਼ੀਅਲ ਨਹੀਂ ਰਹਿੰਦਾ ਕਿ ਉਹ ਸਿਰਫ ਰੱਟੇ ਮਾਰਨ ਦੇ, ਪੈਰਾ ਲਿਖਣ ਦੇ ਟਾਈਪ ਨਾਲ ਹੁੰਦੇ। ਤਾਂ ਅਸੀਂ ਮਾਈਂਡ ਦੇ ਵਿੱਚ ਰੱਖਣਾ ਕਿ ਸਾਡਾ ਜਿਹੜਾ ਐਂਟਰੈਂਸ ਦਾ ਪੇਪਰ ਹੈ, ਉਹ ਆਬਜੈਕਟਿਵ ਟਾਈਪ ਆਉਣਾ ਹੈ। ਤਾਂ ਆਬਜੈਕਟਿਵ ਟਾਈਪ ਪੇਪਰ ਆਉਣ ਦੇ ਲਈ ਸਾਡੇ ਲਈ ਸਭ ਤੋਂ ਵੱਧ ਜ਼ਰੂਰੀ ਹੈ ਜੀ ਕਿ ਅਸੀਂ ਉਹਦੀ ਤਿਆਰੀ ਵੀ ਆਬਜੈਕਟਿਵ ਤਰੀਕੇ ਦੇ ਨਾਲ ਕਰੀਏ, ਕਿ ਜਿਹੜੀਆਂ ਵੀ ਚੀਜ਼ਾਂ ਜਦੋਂ ਤੁਸੀਂ ਕੋਈ ਪੈਰਾਗ੍ਰਾਫ, ਕੋਈ ਹੈਡਿੰਗ ਪੜ੍ਹ ਰਹੇ ਹੋ, ਟੌਪਿਕ, ਤਾਂ ਉਹਦੇ ਵਿੱਚ ਹਾਈਲਾਈਟ ਕਰ ਲੈਣੀਆਂ ਨੇ। ਉਹ ਹਾਈਲਾਈਟ ਕੀਤੀਆਂ ਦੇ ਵਿੱਚ ਜਦੋਂ ਤੁਹਾਨੂੰ MCQ ਆਏਗਾ ਤਾਂ ਤੁਹਾਡਾ ਹਾਈਲਾਈਟ ਕੀਤਾ ਪੁਆਇੰਟ ਸਹੀ ਵਾਲਾ ਕਿਤੇ ਮੈਂਸ਼ਨ ਹੋਏਗਾ, ਬਾਕੀ ਨਾਲ ਉਹਦੇ ਨਾਲ ਸੰਭਾਵਿਕ ਉੱਤਰ ਦਿੱਤੇ ਹੋਣਗੇ, ਥੋੜਾ ਤੁਹਾਨੂੰ ਕਨਫਿਊਜ਼ ਕਰਨ ਲਈ ਕਿ ਬੱਚੇ ਦੇ, ਤਾਂ ਕਿ ਬੱਚਾ ਥੋਰੋਲੀ, ਡੀਪਲੀ ਤਿਆਰੀ ਕਰੇ। ਤਾਂ ਇਹ ਸੀਗਾ ਇੱਕ ਸੈਂਪਲ ਪੇਪਰ। ਇਹਦੇ ਅਕੋਰਡਿੰਗਲੀ ਤੁਸੀਂ ਆਪਣੇ ਇਹ ਟੀਚਿੰਗ ਪੋਟੈਂਸ਼ੀਅਲ ਨਾਲ ਰਿਲੇਟਡ ਕੁਐਸਚਨ ਸੀਗੇ। ਪਾਰਟ B ਹੈ ਜਿਹੜਾ ਤੁਹਾਡੇ ਸਿਲੇਬਸ ਦਾ ਟੀਚਿੰਗ ਪੋਟੈਂਸ਼ੀਅਲ, ਉਹਦੇ ਨਾਲ ਰਿਲੇਟਡ MCQs ਦਾ ਸੈਂਪਲ ਦਿੱਤਾ ਗਿਆ ਕਿ ਇਦਾਂ ਦਾ ਤੁਹਾਨੂੰ ਪੇਪਰ ਹੈਗਾ, ਤੁਸੀਂ ਕਿਵੇਂ ਪੜ੍ਹਨਾ ਹੈ, ਪੈਟਰਨ ਪੜ੍ਹਨ ਦਾ ਕੀ ਰੱਖਣਾ ਹੈ, ਆਬਜੈਕਟਿਵ ਟਾਈਪ ਕੁਐਸਚਨਸ ਨੂੰ ਆਪਣੇ ਮਾਈਂਡ ਦੇ ਵਿੱਚ ਰੱਖਣਾ ਹੈ, ਉਹਨਾਂ ਨੂੰ ਉਦੋਂ ਹੀ ਅੰਡਰਲਾਈਨ ਕਰ ਲੈਣਾ, ਟਿਕ, ਉਹਦੇ ਅਕੋਰਡਿੰਗਲੀ ਤੁਹਾਨੂੰ MCQs ਬਣਦੇ ਆਉਣਗੇ। ਦੇਖੋ, ਐਕਸਪੈਕਟੇਸ਼ਨਸ ਹੀ ਦੱਸੀਆਂ ਜਾ ਸਕਦੀਆਂ ਨੇ, ਰੀਅਲ ਪੇਪਰ ਤਾਂ ਤੁਹਾਡੇ ਕੋਲ ਹੀ ਆਏਗਾ ਕੀ ਅਟੈਂਪਟ ਆਉਂਦਾ, ਪਰ ਇਹੀ ਕੁਐਸਚਨ ਰਿਪੀਟਡਲੀ ਆਉਂਦੇ ਨੇ ਇਦਾਂ ਦੇ। ਜਦੋਂ ਤੁਸੀਂ ਇਸ ਪੈਟਰਨ ਨੂੰ ਫੋਲੋ ਕਰਕੇ ਆਪਣੀ ਪ੍ਰੈਪਰੇਸ਼ਨ ਕਰੋਗੇ, ਤਿਆਰੀ, ਤਾਂ ਤੁਸੀਂ ਜ਼ਰੂਰ ਆਪਣਾ ਐਂਟਰੈਂਸ ਟੈਸਟ ਨੂੰ ਹਿੱਟ ਕਰ ਪਾਓਗੇ, ਉਹਦੇ ਵਿੱਚੋਂ ਅੱਛੇ ਮਾਰਕਸ ਲਓਗੇ, ਟੌਪ ਕਰੋਗੇ, ਤਾਂ ਕਿ ਤੁਹਾਨੂੰ ਅੱਛੇ ਤੋਂ ਅੱਛਾ ਕਾਲਜ ਮਿਲ ਸਕੇ। ਇਹ ਅੱਜ ਸਾਡਾ, ਤੁਹਾਨੂੰ ਜਿੰਨਾ ਵੀ ਮਟੀਰੀਅਲ ਤੁਸੀਂ ਹੋਰ ਇਹਨਾਂ ਟੌਪਿਕਸ ਬਾਰੇ MCQs prepare ਕਰਨ ਲਈ ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ GN Girls YouTube page ਦੇ ਉੱਤੇ, GN Girls Virtual Classes ਨਾਮ ਦੇ ਉੱਤੇ ਸਾਡਾ YouTube ਦੇ ਉੱਤੇ ਪੇਜ ਹੈ ਕਾਲਜ ਦਾ। ਇਸ ਪੇਜ ਦੇ ਉੱਤੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਤਾਂ ਟਾਈਮ ਟੂ ਟਾਈਮ ਤੁਹਾਨੂੰ ਵੀਡੀਓ ਦੇ ਲਈ ਮੈਸੇਜ ਆ ਜਾਇਆ ਕਰੇਗਾ ਕਿ ਨਵੀਂ ਵੀਡੀਓ ਅਪਲੋਡ ਹੋਈ ਹੈ। ਅਸੀਂ ਡੇਲੀ ਇਦਾਂ ਹੀ ਡਿਫਰੈਂਟ ਡਿਫਰੈਂਟ ਸਿਲੇਬਸ ਦੇ ਸਬ ਕਨਸੈਪਟਸ ਜਿਵੇਂ ਕਿ English, Punjabi, social studies, PTET, CTET ਦੀ ਪ੍ਰੈਪਰੇਸ਼ਨ ਦੇ ਲਈ ਵੀਡੀਓਜ਼ ਤੇ ਔਰ ਇਸ ਟੌਪਿਕ ਨਾਲ ਬੀਐਡ ਕੋਰਸ ਦੀਆਂ ਰਿਲੇਟਡ ਵੀਡੀਓ ਲੈਕਚਰਸ ਵੀ ਅਸੀਂ ਉੱਥੇ ਅਪਲੋਡ ਕੀਤੇ ਹੋਏ ਨੇ, ਡੇਲੀ ਕਰਦੇ ਰਹਿੰਦੇ ਆ। ਤਾਂ ਤੁਸੀਂ ਉੱਥੇ ਚੈਨਲ ਦੇ ਉੱਤੇ ਸਾਡੇ GN virtual classes ਦੇ ਉੱਤੇ ਜਾ ਕੇ ਤੁਸੀਂ ਇੱਥੇ ਜਾ ਕੇ ਕਲਿੱਕ ਕਰੋਗੇ ਤਾਂ ਤੁਹਾਨੂੰ ਇਹ ਵੀਡੀਓਜ਼ ਮਿਲ ਜਾਣਗੀਆਂ। ਉੱਥੇ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਇਹਨਾਂ ਵੀਡੀਓਜ਼ ਦੇ ਥਰੂ ਤੁਹਾਡੇ ਹੋਪਫੁਲੀ ਅਸੀਂ ਪੂਰੀ ਤਰ੍ਹਾਂ ਇਸ ਚੀਜ਼ ਦੇ ਲਈ ਪੂਰੀ ਤਰ੍ਹਾਂ ਸੰਤੁਸ਼ਟ ਹਾਂ। ਅਸੀਂ ਮੰਨ ਕੇ ਯਕੀਨ ਮੰਨਿਓ ਕਿ ਤੁਸੀਂ ਆਪਣਾ ਪੇਪਰ ਜ਼ਰੂਰ ਹਿੱਟ ਕਰ ਪਾਓਗੇ, ਪਾਸਿੰਗ ਮਾਰਕਸ ਨਹੀਂ, ਅੱਛੇ ਮਾਰਕਸ ਲਓਗੇ ਤੇ ਤੁਹਾਨੂੰ ਅੱਛਾ ਕਾਲਜ ਮਿਲੇਗਾ। ਕੋਈ ਵੀ ਤੁਹਾਨੂੰ ਜੇ ਕੋਈ ਕੁਐਰੀ ਹੈ ਤਾਂ ਤੁਸੀਂ ਇਹਨਾਂ ਵੀਡੀਓਜ਼ ਨੀਚੇ ਵੀ ਕਮੈਂਟ ਦੇ ਸਕਦੇ ਹੋ। ਤੁਹਾਨੂੰ ਕਿੱਦਾਂ ਦਾ ਮਟੀਰੀਅਲ ਕਿਸੇ ਪਾਰਟਿਕੂਲਰ ਟੌਪਿਕ ਦੇ ਲਈ ਵੀਡੀਓ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਸਾਨੂੰ ਕਮੈਂਟ ਕਰ ਸਕਦੇ ਹੋ ਨੀਚੇ। ਵੀਡੀਓਜ਼ ਨੂੰ ਲਾਈਕ ਕਰੋ ਤਾਂ ਕਿ ਅਸੀਂ ਹੋਰ ਵੀਡੀਓਜ਼ ਤੁਹਾਡੇ ਲਈ ਇਹ ਤੋਂ ਵੀ ਬਿਹਤਰ ਵੀਡੀਓ ਲੈ ਕੇ ਪੇਸ਼ ਹੋਈਏ। Thank you.